ਇਨਸਾਨ ਦੇ ਸਰੀਰ ਦਾ ਸਭ ਤੋਂ ਖੂਬਸੂਰਤ ਹਿੱਸਾ ਦਿਲ ਹੁੰਦਾ। ਤੇ ਕਹਿੰਦੇ ਨੇ, ਮੋਤੀਏ ਦੇ ਫੁੱਲ ਵਰਗਾ ਮੈਂ ਤੇਰੇ ਤੋਂ ਦਿਲ ਕੁਰਬਾਨ ਕੀਤਾ। ਦਿਲ ਦਾ ਪਤਾ ਨਹੀਂ ਰੰਗ ਮੋਤੀਏ ਦਾ ਹੁੰਦਾ ਕਿ ਪਤਾ ਨਹੀਂ ਉਹਦਾ ਲਾਲ ਰੰਗ ਹੁੰਦਾ ਹੈ। ਖੈਰ, ਉਹਦੇ ਅੰਦਰ ਵਗਦੇ ਖੂਨ ਦਾ ਤੇ ਰੰਗ ਲਾਲ ਹੀ ਹੁੰਦਾ। ਦਿਲ ਸਾਡੇ ਸਰੀਰ ਦਾ ਇੱਕ ਬੜਾ ਹੀ ਮਹੱਤਵਪੂਰਨ ਅੰਗ ਹੈ। ਬਹੁਤ ਸਾਰੀਆਂ ਚੀਜ਼ਾਂ ਅਸੀਂ ਕਹਿੰਦੇ ਹਾਂ ਜੀ, ਮੇਰਾ ਤਾਂ ਦਿਲ ਹੀ ਨਹੀਂ ਕਰਦਾ, ਮੇਰਾ ਤਾਂ ਦਿਲ ਹੀ ਬਹਿ ਗਿਆ ਹੈ, ਮੇਰਾ ਤਾਂ ਦਿਲ ਐ ਹੋ ਗਿਆ। ਬਹੁਤ ਸਾਰੇ ਮੁਹਾਵਰੇ ਸਾਡੇ ਦਿਲ ਦੇ ਨਾਲ ਜੁੜੇ ਹੋਏ ਨੇ। ਦਿਲ ਤੇ ਮਨ ਦੋ ਚੀਜ਼ਾਂ ਨੇ ਜਿਹੜੀਆਂ ਸਾਡੇ ਸਰੀਰ ਦੇ ਵਿੱਚ ਕੰਮ ਵੀ ਕਰਦੀਆਂ ਨੇ ਤੇ ਸਾਡੀਆਂ ਸੋਚਾਂ ਨੂੰ ਵੀ ਕਾਬੂ 'ਚ ਵੀ ਕਰਦੀਆਂ ਨੇ ਤੇ ਭਟਕਾਉਂਦੀਆਂ ਵੀ ਨੇ। ਅਗਰ ਅਸੀਂ ਦਿਲ ਦੀ ਗੱਲ ਕਰਦੇ ਹਾਂ ਤੇ ਦਿਲ, ਜੇ ਤੁਸੀਂ ਬਾਇਓਲੋਜੀ ਪੜ੍ਹੀ ਹੋਈ ਹੈ ਤੇ ਸਾਰਿਆਂ ਨੇ ਜ਼ਰੂਰ ਪੜ੍ਹਿਆ ਹੋਣਾ ਕਿ ਦਿਲ ਦਾ ਆਕਾਰ ਜਿੰਨਾ ਬੰਦਾ ਹੁੰਦਾ ਨਾ, ਉਹਦੇ ਹੱਥ ਦੀ ਮੁੱਠੀ ਜਿੰਨਾ ਹੁੰਦਾ। ਤੇ ਇਹ ਦਿਲ ਜਿਹਨੂੰ ਅਸੀਂ ਸਭ ਤੋਂ ਸਰੀਰ ਦਾ ਮਹੱਤਵਪੂਰਨ ਹਿੱਸਾ ਮੰਨਦੇ ਹਾਂ, ਤੇ ਕਈ ਵਾਰੀ ਇਹ ਵੀ ਅਸੀਂ ਕਹਿੰਦੇ ਹਾਂ ਕਿ ਤਨ ਨੂੰ ਰੋਗ ਮਾਰ ਜਾਂਦੇ ਨੇ, ਦਿਲਾਂ ਨੂੰ ਸੋਗ ਮਾਰ ਜਾਂਦੇ ਨੇ, ਬੰਦਾ ਕੁਝ ਨਹੀਂ ਇੰਜ ਨਹੀਂ ਮਰਦਾ, ਬੇਵਫਾ ਲੋਕ ਮਰ ਜਾਂਦੇ ਨੇ। ਸੋ ਜਿਹੜੇ ਸਾਡੇ ਸਰੀਰ ਦੇ ਅੰਗ ਹੈ ਨਾ, ਉਹਨਾਂ ਨੂੰ ਅਸੀਂ ਬਹੁਤ ਸਾਰੀਆਂ ਆਪਣੀਆਂ ਭਾਵਨਾਵਾਂ ਨਾਲ ਜੋੜਿਆ ਹੁੰਦਾ ਤੇ ਦਿਲ ਉਹਨਾਂ ਦੇ ਵਿੱਚੋਂ ਇੱਕ ਹੈ। ਦੋ ਮਹੱਤਵਪੂਰਨ ਅੰਗ ਦਿਲ ਤੇ ਦਿਮਾਗ ਮਨੁੱਖ ਦੇ ਅੰਦਰ ਅਜਿਹੇ ਦੋ ਅੰਗ ਨੇ ਜਿਹੜੇ ਪੂਰੀ ਹਯਾਤੀ, ਪੂਰੀ ਜ਼ਿੰਦਗੀ ਧੜਕਦਾ ਵੀ ਰਹਿੰਦਾ ਦਿਲ, ਦਿਮਾਗ ਵੀ ਕੰਮ ਕਰਦਾ ਤੇ ਤਾਂ ਹੀ ਬੰਦਾ ਜਿਹੜਾ ਇਹ ਦੁਨੀਆ ਦੇ ਵਿੱਚ ਤੁਰਿਆ ਫਿਰਦਾ। ਦਿਲ ਜਿਹੜਾ ਨਾ, ਇਹ ਸਾਡੀਆਂ ਭਾਵਨਾਵਾਂ ਦਾ ਵੀ ਕੇਂਦਰ ਹੈਗਾ। ਹਾਲਾਂਕਿ ਭਾਵਨਾਵਾਂ ਨੂੰ ਕੰਟਰੋਲ ਕਰਦਾ ਦਿਮਾਗ, ਪਰ ਦਿਲ ਦੀ ਧੜਕਣ, ਦਿਲ ਇੱਕ ਪੂਰੇ ਰਿਦਮ ਦੇ ਨਾਲ ਚੱਲਦਾ। ਇਹਦੇ ਵੈਂਟੀਕੂਲਰ ਆਰਟੀਕਲ ਹੈਗੇ ਜਿਹੜੇ ਨੇ, ਔਰੀਕਲਸ ਨੇ, ਇਹ ਖੁੱਲ੍ਹਦੇ ਨੇ, ਬੰਦ ਹੁੰਦੇ ਨੇ, ਖੁੱਲ੍ਹਦੇ ਨੇ, ਬੰਦ ਹੁੰਦੇ ਨੇ। ਇੱਕ ਜਿਹੜਾ ਇਹਦਾ ਰਿਦਮ ਹੈ, ਇੱਕ ਜਿਹੜੀ ਇਹਦੀ ਤਾਲ ਹੈ, ਉਹ ਹੀ ਸਾਡੇ ਅੰਦਰਲੀਆਂ ਭਾਵਨਾਵਾਂ ਨੂੰ ਕੰਟਰੋਲ ਕਰਦੀਆਂ ਨੇ। ਕਿਸੇ ਵਿਅਕਤੀ ਦਾ ਦਿਲ ਕਿੰਨੇ ਰਿਦਮ ਦੇ ਨਾਲ ਧੜਕਦਾ ਹੈ, ਕਿਸ ਤਾਲ ਦੇ ਨਾਲ ਧੜਕਦਾ ਹੈ, ਸੱਚ ਜਾਣਿਓ ਉਹਦੇ ਨਾਲ ਉਹਦੀਆਂ ਇਮੋਸ਼ਨਸ ਵੀ ਨਿਯੰਤਰਿਤ ਹੁੰਦੀਆਂ ਨੇ। ਪਤਾ ਨਹੀਂ ਗੱਲ ਤੁਹਾਡੇ ਮੰਨਣ ਚ ਆਵੇ ਨਾ ਆਵੇ, ਪਰ ਹੈ ਇਹ ਸੱਚ ਹੀ ਹੈ। ਅਸੀਂ ਕਹਿੰਦੇ ਹਾਂ ਜੀ ਦਿਲ ਨੂੰ ਬਿਮਾਰੀਆਂ ਲੱਗ ਜਾਂਦੀਆਂ, ਬਿਲਕੁਲ ਸਹੀ ਗੱਲ ਹੈ। ਦਿਲ ਤੇ ਦਿਮਾਗ ਦਾ ਡੂੰਘਾ ਸੰਬੰਧ ਹੈ। ਜੋ ਚੀਜ਼ਾਂ ਦਿਮਾਗ ਦੇ ਉੱਪਰ ਅਸਰ ਕਰਦੀਆਂ ਨੇ, ਉਹਨਾਂ ਨੇ ਦਿਲ ਦੇ ਉੱਪਰ ਵੀ ਅਸਰ ਕਰਨਾ ਹੁੰਦਾ ਹੈ। ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਬੰਦਾ ਸਟ੍ਰੈਸ ਦੇ ਵਿੱਚ ਰਹਿੰਦਾ ਹੈ। ਸਟ੍ਰੈਸ ਜ਼ਿਆਦਾ ਹੋ ਜਾਵੇ ਤੇ ਡਿਪਰੈਸ਼ਨ ਹੋ ਜਾਂਦਾ ਹੈ, ਗੁੱਸਾ ਵੀ ਬੜਾ ਆਉਂਦਾ ਹੈ। ਇਹ ਦੋ ਤਿੰਨ ਇਮੋਸ਼ਨਸ ਨੇ। ਸਟ੍ਰੈਸ ਜਿਹੜਾ ਐਂਗਰ ਹੈ, ਇਹ ਇੱਕ ਇਮੋਸ਼ਨ ਹੈ ਸਾਡੀ। ਜਿੰਨਾ ਜ਼ਿਆਦਾ ਗੁੱਸਾ ਹੁੰਦਾ ਹੈ, ਜਿੰਨਾ ਜ਼ਿਆਦਾ ਸਟ੍ਰੈਸ ਹੁੰਦਾ ਹੈ, ਬੰਦਾ ਜਿਹੜਾ ਉਨਾ ਹੀ ਉਤੇਜਿਤ ਹੁੰਦਾ ਹੈ। ਉਤੇਜਿਤ ਹੁੰਦਾ ਹੈ ਤੇ ਦਿਲ ਨੂੰ ਬੜੀ ਤੇਜ਼ੀ ਨਾਲ ਕੰਮ ਕਰਨਾ ਪੈਂਦਾ ਹੈ। ਜਦੋਂ ਦਿਲ ਦੀ ਧੜਕਣ ਵੱਧਦੀ ਹੈ ਤੇ ਫਿਰ ਬਿਮਾਰੀਆਂ ਵੀ ਲੱਗਦੀਆਂ ਨੇ। ਮੈਨੂੰ ਨਾ ਸਾਡੇ ਘਰ ਇੱਕ ਆਉਂਦੀ ਚਾਚੀ ਯਾਦ ਆ, ਪਤਾ ਨਹੀਂ ਉਹਨੂੰ ਦਿਲ ਦੀ ਬਿਮਾਰੀ ਸੀ ਕਿ ਕੀ ਸੀ। ਉਹਨੇ ਜਦੋਂ ਵੀ ਆਉਣਾ ਤਾਂ ਉਹਨੇ ਮੇਰੀ ਮਾਤਾ ਜੀ ਨਾਲ ਗੱਲਾਂ ਕਰਨੀਆਂ, ਕਹਿਣਾ ਮੇਰਾ ਦਿਲ ਛੱਜ ਵਾਂਗੂ ਫਟਕ ਫਟਕ ਵੱਜਦਾ। ਅਸੀਂ ਤਾਂ ਮਜ਼ਾਕ ਕਰਦੇ ਹੁੰਦੇ ਸੀ ਵੀ ਦਿਲ ਜਿਹੜਾ ਉਹ ਵੀ ਛੱਜ ਵਾਂਗੂ ਹੋ ਸਕਦਾ, ਪਰ ਤਸ਼ਬੀਹ ਬੜੀ ਵਧੀਆ ਹੁੰਦੀ ਸੀ ਉਹਨਾਂ ਦੀ ਕਿ ਸ਼ਾਇਦ ਉਹਨਾਂ ਨੂੰ ਟੈਨਸ਼ਨ ਹੁੰਦੀ ਹੋਣੀ ਹੈ, ਸਟ੍ਰੈਸ 'ਚ ਹੁੰਦੇ ਹੋਣੇ ਹੈ, ਤੇ ਉਹਨਾਂ ਦਾ ਦਿਲ ਤੇਜ਼ੀ ਨਾਲ ਧੜਕਦਾ ਦਿਲ ਜਿਹੜਾ ਉਹਨਾਂ ਨੂੰ ਐਂ ਲੱਗਦਾ ਸੀ ਜਿਵੇਂ ਛੱਜ ਨਾਲ ਦਾਣੇ ਛੱਟਦਿਆਂ ਜਿਹੜੀ ਆਵਾਜ਼ ਆਉਂਦੀ ਹੈ ਇੰਝ। ਤੇ ਇਹ ਉਹ ਡਾਇਲਾਗ ਅਕਸਰ ਹੀ ਚਾਚੀ ਜੀ ਬੋਲਦੇ ਹੁੰਦੇ ਸੀ, ਤੇ ਜਦੋਂ ਉਹਨਾਂ ਦੀ ਡੈਥ ਹੋਈ ਤੇ ਹੋਈ ਵੀ ਦਿਲ ਦੀ ਬਿਮਾਰੀ ਨਾਲ ਹੀ ਸੀ। ਸੋ ਦਿਲ ਨੂੰ ਸੰਭਾਲ ਕੇ ਰੱਖਣਾ, ਦਿਲ ਦੇ ਉੱਪਰ ਤੁਹਾਡਾ ਵੱਸ ਹੋਵੇ, ਨਾ ਕਿ ਤੁਹਾਨੂੰ ਦਿਲ ਜਿਹੜਾ ਉਹ ਕਾਬੂ 'ਚ ਕਰੇ। ਇਹ ਬਹੁਤ ਇੰਪੋਰਟੈਂਟ ਚੀਜ਼ਾਂ ਨੇ। ਕਹਿੰਦੇ ਕਿ ਸਾਡੇ ਅੰਦਰ ਜਿਹੜਾ ਦਿਲ ਹੈ ਨਾ ਸਾਡਾ, ਇਹਦੇ ਕਾਰਨ ਹੀ ਇੰਟਿਊਸ਼ਨ ਹੁੰਦੀ। ਕਹਿੰਦੇ ਮੈਨੂੰ ਲੱਗਦਾ ਹੈ ਕਿ ਕੁਛ ਮਾੜਾ ਵਾਪਰਨ ਵਾਲਾ, ਲੱਗਦਾ ਹੈ ਕੁਛ ਚੰਗਾ ਹੋ ਜਾਣਾ ਹੈ। ਉਹ ਇੰਟਿਊਸ਼ਨ ਜਿਹੜੀ ਹੈ ਨਾ, ਵਿਗਿਆਨੀ ਕਹਿੰਦੇ ਨੇ, ਦਿਲ ਦੇ ਵਿਗਿਆਨੀ, ਉਹ ਕਹਿੰਦੇ ਨੇ ਕਿ ਇਹਦਾ ਸੰਬੰਧ ਵੀ ਦਿਲ ਦੀ ਧੜਕਣ ਦੇ ਨਾਲ ਹੀ, ਕਿ ਜਿੰਨੇ ਸਾਡੇ ਇਮੋਸ਼ਨਲ ਐਕਸਪੀਰੀਐਂਸਸ ਨੇ ਉਹਨਾਂ ਦੇ ਬਾਰੇ 'ਚ ਸਾਡਾ ਦਿਲ ਸਾਨੂੰ ਸਿਗਨਲ ਦਿੰਦਾ ਹੈ। ਉਹ ਸਿਗਨਲ ਜਿਹੜੇ ਨੇ ਉਹ ਹੀ ਸਾਡੇ ਲਈ ਪਰਸੈਪਸ਼ਨ ਦਾ ਵੀ ਰੀਜ਼ਨ ਬਣਦੇ ਨੇ ਕਿ ਅਸੀਂ ਕੀ ਪਰਸੀਵ ਕਰ ਰਹੇ ਹਾਂ, ਕੀ ਮਹਿਸੂਸ ਕਰ ਰਹੇ ਹਾਂ, ਕੀ ਲੱਗਦਾ ਹੈ ਕਿ ਇੰਝ ਹੋਣਾ ਹੈ। ਇਹ ਜਿਹੜੀਆਂ ਭਾਵਨਾਵਾਂ ਨੇ ਜਾਂ ਜੋ ਵੀ ਸਾਡੇ ਲਫ਼ਜ਼ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਸ਼ਬਦ ਬਣੇ ਹੋਏ ਨੇ, ਉਹਨਾਂ ਦਾ ਸੰਬੰਧ ਦਿਲ ਦੀ ਭਾਸ਼ਾ ਦੇ ਨਾਲ ਹੈਗਾ। ਜਦੋਂ ਬੱਚਾ ਪੈਦਾ ਹੁੰਦਾ ਉਦੋਂ ਤੋਂ ਲੈ ਕੇ ਮਰਦੇ ਦਮ ਤੱਕ ਦਿਲ ਲਗਾਤਾਰ ਧੜਕਦਾ। ਕਹਿੰਦੇ ਇੱਕ ਮਿੰਟ ਦੇ ਵਿੱਚ 76 ਵਾਰੀ ਦਿਲ ਧੜਕਦਾ। ਤੇ ਜਦੋਂ ਜ਼ਿਆਦਾ ਤੇਜ਼ੀ ਨਾਲ ਧੜਕਣ ਲੱਗ ਜਾਂਦਾ ਤਾਂ ਫਿਰ ਬਲੱਡ ਪ੍ਰੈਸ਼ਰ ਹੋ ਗਿਆ ਜੀ, ਹੋਰ ਕਈ ਬਿਮਾਰੀਆਂ ਦਿਲ ਦੀਆਂ ਲੱਗ ਜਾਂਦੀਆਂ ਨੇ। ਅਚਾਨਕ ਕਿਸੇ ਨੂੰ ਚਲਦਾ ਚਲਦਾ ਦਿਲ ਬੰਦ ਹੋ ਗਿਆ। ਸਿਮਿਲਰਲੀ ਦਿਮਾਗ ਦੀ ਗੱਲ ਕਰਦੇ। ਸੋ ਇਸ ਕਰਕੇ ਦਿਲ ਦੀ ਜਿਹੜੀ ਫਿਜ਼ੀਕਲ ਵੈਲਬੀਇੰਗ ਆ, ਇਹ ਬਹੁਤ ਜ਼ਰੂਰੀ ਆ। ਤੁਸੀਂ ਕਹੋ ਨਾ ਮੈਨੂੰ ਬਾਇਓਲੋਜੀ ਪੜ੍ਹਾਉਣ ਲੱਗ ਗਈ, ਗੱਲ ਬਾਇਓਲੋਜੀ ਦੀ ਨਹੀਂ ਹੈ। ਗੱਲ ਇਹ ਹੈ ਕਿ ਜਿੰਨਾ ਚਿਰ ਤੱਕ ਸਾਨੂੰ ਪਤਾ ਨਹੀਂ ਹੈ ਕਿ ਸਾਡੇ ਅੰਦਰ ਔਰਗਨ ਜਿਹੜਾ ਹੈ ਉਹ ਕਿਸ ਢੰਗ ਦਾ ਹੈ, ਉਹਦੀ ਕੀ ਹਿਫਾਜ਼ਤ ਚਾਹੀਦੀ ਹੈ, ਕੀ ਉਹਦੀ ਸੰਭਾਲ ਚਾਹੀਦੀ ਹੈ, ਮੈਨੂੰ ਲੱਗਦਾ ਓਨਾ ਚਿਰ ਤੱਕ ਅਸੀਂ ਉਹ ਤੋਂ ਅਵੇਸਲੇ ਹੋ ਜਾਂਦੇ ਹਾਂ ਅਤੇ ਕਿੰਨੀਆਂ ਸਾਰੀਆਂ ਬਿਮਾਰੀਆਂ ਲਵਾ ਬਹਿੰਦੇ ਹਾਂ। ਸੋ ਸਾਡੀ ਜਿਹੜੀ ਸਰੀਰ ਦੀ ਫਿਜ਼ੀਕਲ ਵੈਲਬੀਇੰਗ ਹੈ ਉਹ ਦਿਲ ਦੇ ਨਾਲ ਹੈ, ਅਤੇ ਦਿਲ ਜਿਹੜਾ ਹੈ ਉਹ ਤਾਂ ਹੀ ਕਾਇਮ ਹੈ ਜੇ ਤੁਸੀਂ ਆਪਣੀਆਂ ਇਮੋਸ਼ਨਸ ਨੂੰ, ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਰੱਖਦੇ ਹੋ। ਹਾਲਾਂਕਿ ਉਹਨਾਂ ਸਾਰਿਆਂ ਦਾ ਸਿੱਧਾ ਸੰਬੰਧ, ਜਦੋਂ ਆਪਾਂ ਗੁੱਸੇ 'ਚ ਹੁੰਦੇ ਹਾਂ ਨਾ ਤੇ ਕਹਿੰਦੇ ਜੀ ਮੂੰਹ ਲਾਲ ਹੋ ਗਿਆ, ਉਹ ਜਿਹੜਾ ਮੂੰਹ ਲਾਲ ਹੁੰਦਾ ਨਾ, ਉਹ ਬਲੱਡ ਦਾ ਜਿਹੜਾ ਸਰਕੂਲੇਸ਼ਨ ਆ ਉਹ ਤੇਜ਼ ਹੋ ਜਾਂਦਾ, ਫਾਸਟ ਫਾਸਟ ਦਿਲ ਜਿਹੜਾ ਧੜਕਦਾ ਅਤੇ ਤੁਹਾਡੇ ਚਿਹਰੇ ਦੇ ਉੱਪਰ ਜਿਹੜਾ ਬਲੱਡ ਦਾ ਸਪਲਾਈ ਹੈ ਉਹ ਜ਼ਿਆਦਾ ਹੋ ਜਾਂਦੀ ਹੈ, ਜਿਹਦੇ ਕਰਕੇ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਹੁਣ ਮੁਹਾਵਰਾ ਤਾਂ ਬਣ ਗਿਆ ਵੀ ਉਹ ਗੁੱਸੇ ਨਾਲ ਲਾਲ ਪੀਲਾ ਹੋ ਗਿਆ। ਉਹ ਮੁਹਾਵਰਾ ਬਣਿਆ ਇਸੇ ਤੋਂ ਹੀ ਬਣਿਆ, ਸਾਡੀ ਫਿਜ਼ੀਓਲੋਜੀ ਦੇ ਨਾਲ ਹੀ ਹੈ, ਸਾਡੇ ਸਰੀਰਕ ਬਣਤਰ ਦੇ ਨਾਲ ਹੈ। ਸੋ ਦਿਲ ਦੇ ਨਾਲ ਜੁੜੇ ਬਹੁਤ ਸਾਰੇ ਗੀਤ ਵੀ ਨੇ ਅਤੇ ਦਿਲ ਦੇ ਨਾਲ ਜੁੜੇ ਬਹੁਤ ਸਾਰੇ ਇਹ ਮੁਹਾਵਰੇ ਵੀ ਹੈਗੇ ਨੇ, ਪਰ ਅਸਲ ਦੇ ਵਿੱਚ ਦਿਲ ਇੱਕ ਅੰਗ ਆ ਸਾਡੇ ਸਰੀਰ ਦਾ, ਜਿਹੜਾ ਧੜਕਦਾ ਹੈ ਤੇ ਅਸੀਂ ਜਿਉਂਦੇ ਹਾਂ, ਤੇ ਜਦੋਂ ਧੜਕਣਾ ਬੰਦ ਕਰ ਦਿੰਦਾ ਤੇ ਫਿਰ ਬੰਦਾ ਖਤਮ ਹੋ ਜਾਂਦਾ। ਸੋ ਦਿਮਾਗੀ, ਇਮੋਸ਼ਨਲ ਤੇ ਸਾਡੀ ਮੈਂਟਲ ਹੈਲਥ ਜਿਹੜੀ ਹੈ, ਉਹ ਸਾਡੇ ਦਿਲ ਦੇ ਨਾਲ ਸੰਬੰਧਿਤ ਹੈ। ਤੇ ਹੁਣ ਇੱਕ ਨਿੱਕੀ ਜਿਹੀ ਗੱਲ ਕਰਨ ਲੱਗੀ ਆ ਦਿਮਾਗ ਦੀ। ਸੱਚੀ ਕਦੀ ਕਦੀ ਦਿਲ ਕਰਦਾ ਹੁੰਦਾ ਹੈ ਕਿ ਜੋ ਕੁਝ ਪੜ੍ਹਿਆ ਹੋਵੇ ਨਾ, ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਵੇ। ਇਹ ਕਰੀਬ ਮੈਨੂੰ ਲੱਗਦਾ ਕਿ ਅਪ੍ਰੈਲ ਮਹੀਨੇ ਦਾ ਦੂਜਾ ਕੁ ਹਫ਼ਤਾ ਸੀਗਾ ਤੇ calgary ਹੈਰਲਡ ਦੇ ਵਿੱਚ ਇੱਕ ਬੜੀ, ਮੈਨੂੰ ਤਾਂ ਬੜੀ ਹੈਰਾਨੀਜਨਕ ਜਿਹੀ ਖਬਰ ਲੱਗੀ ਤੇ ਪੋਤਰੇ ਦਾ ਫੋਨ ਆਇਆ ਤੇ ਮੈਂ ਸਪੈਸ਼ਲੀ ਉਹਦੇ ਨਾਲ ਫਿਰ ਇਹੋ ਜਿਹੀਆਂ ਗੱਲਾਂ ਜ਼ਰੂਰ ਕਰ ਲੈਂਦੀ ਹੁੰਦੀ ਹਾਂ। ਤੇ ਜਦੋਂ ਮੈਂ ਉਹਦੇ ਨਾਲ ਗੱਲ ਕੀਤੀ, ਕਹਿੰਦਾ, "ਵਾਓ ਦਾਦੀ, it's great, it's great." ਤਾਂ ਉਹ ਗ੍ਰੇਟ ਗੱਲ ਕੀ ਸੀਗੀ? ਕਹਿੰਦੇ ਨੇ ਕਿ ਦਿਮਾਗ ਜਿਹੜਾ ਸਾਡਾ, ਇਹ ਰੱਬ ਨੇ ਬਣਾਇਆ ਇਹੋ ਜਿਹਾ ਹੈ ਕਿ ਜਿਹਦੇ ਤੋਂ ਹੀ ਅਗਾਂਹ ਕੰਪਿਊਟਰ ਬਣੇ ਤੇ ਜਿਹਦੇ ਤੋਂ ਹੀ ਗਿਆ ਅੱਗੇ ਜਾ ਕੇ ਸਾਡੇ ਟੀਵੀ ਬਣੇ। ਮੈਨੂੰ ਯਾਦ ਆਉਂਦਾ ਕਿ ਸਾਡੇ ਕੋਲ ਨਾ ਟੈਕਸਲਾ ਟੀਵੀ ਹੁੰਦਾ ਸੀਗਾ ਤੇ ਉਸ ਵੇਲੇ ਟਿਊਬਾਂ ਵਾਲੇ ਟੀਵੀ ਹੁੰਦੇ ਸੀ। ਤਾਂ ਟੀਵੀ ਆਇਆ, ਵੇਖਦੇ ਰਹੀਦਾ ਸੀ, ਵਧੀਆ ਸੀ ਸਭ ਕੁਝ, ਬਟ ਇੱਕ ਵਾਰੀ ਅਚਾਨਕ ਕਿਤੇ ਪਿੱਛੋਂ ਖੋਲ੍ਹਣਾ ਪੈ ਗਿਆ ਤੇ ਜਦੋਂ ਮਿਸਤਰੀ ਆਇਆ ਤੇ ਪਿੱਛੇ ਝਾਤੀ ਮਾਰੀ, ਬਾਈ ਨਿੱਕੇ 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 ਜੁਗਨੂ ਵਾਂਗੂ ਜਗਦੇ ਛੋਟੇ ਛੋਟੇ ਬਲਬ ਇੰਝ ਲੱਗੇ ਜਿਵੇਂ ਪੂਰਾ ਆਕਾਸ਼ ਹੀ ਜਿਹੜਾ ਇਹਦੇ ਅੰਦਰ ਸਮਾਇਆ ਹੋਇਆ, ਤੇ ਉਹਦੇ ਰਾਹੀਂ ਹੀ ਆਵਾਜ਼ ਤੇ ਚਿੱਤਰ ਜਿਹੜੇ ਸੀ ਸਾਡੇ ਤੱਕ ਆਉਂਦੇ ਸੀ। ਤੇ ਉਸ ਵੇਲੇ ਰਸ਼ਕ ਆਉਂਦਾ ਸੀਗਾ ਉਸ ਦਿਮਾਗ ਦੇ ਉੱਪਰ ਜਿਹਨੇ ਇਹਦੀ ਇਜਾਦ ਕੀਤੀ ਹੈ। ਤੇ ਫਿਰ ਆਪਾਂ ਕਿਉਂ ਨਾ ਰਸ਼ਕ ਕਰੀਏ ਉਸ ਰੱਬ ਤੇ ਜਿਹਨੇ ਸਾਡਾ ਦਿਮਾਗ ਬਣਾਇਆ। ਹਾਂ, ਤੇ ਗੱਲ ਤੇ ਆਪਾਂ ਹੋਰ ਹੀ ਪਾਸੇ ਮੋੜ ਲਈ। ਗੱਲ ਇਹ ਸੀ ਕਿ ਦਿਮਾਗ ਜਿਹੜਾ ਸਾਡਾ ਸੁਨੇਹੇ ਕਿਵੇਂ ਦਿੰਦਾ, ਇਹਦਾ ਨਾ ਇੱਕ ਬੜਾ ਵਧੀਆ ਅਧਿਐਨ ਹੋਇਆ। ਨੇਚਰ ਮੈਗਜ਼ੀਨ ਹੈ ਜਿਹਦੇ ਵਿੱਚ, ਜਰਨਲ ਹੈ ਜਿਹਦੇ 'ਚ ਇੱਕ ਆਰਟੀਕਲ ਛਪਿਆ ਤੇ ਉਸ ਆਰਟੀਕਲ ਦਾ ਹਵਾਲਾ ਦੇ ਕੇ ਇਹ ਨਿਊਜ਼ ਆਈ ਹੋਈ ਸੀ calgary ਹੈਰਲਡ ਦੇ ਵਿੱਚ, ਜਿਹੜੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ, ਕਿ ਉਹ ਕਹਿੰਦੇ ਨੇ ਕਿ ਇੱਕ ਚੂਹੀ ਦੇ ਦਿਮਾਗ ਦਾ ਜਸਟ ਇੱਕ ਖਸਖਸ ਦੇ ਦਾਣੇ ਜਿੰਨਾ ਹਿੱਸਾ ਲਿਆ, ਉਹਦਾ ਜਿਹੜਾ ਸੈਰੀਬਰਮ ਹੁੰਦਾ, ਦਿਮਾਗ ਦਾ ਜਿਹੜਾ ਹਿੱਸਾ ਹੈ, ਉਹਦੇ ਛੋਟੇ ਜਿਹੇ ਟੁਕ ਵਿੱਚੋਂ, ਮਤਲਬ ਮਾਮੂਲੀ ਜਿਹਾ ਉਹਦਾ ਹਿੱਸਾ ਲੈ ਕੇ ਕਈ ਲੱਖ ਗੁਣਾ ਵੱਡਾ ਕਰਕੇ ਵੇਖਣ ਵਾਲੀਆਂ ਮਾਈਕਰੋਸਕੋਪਸ ਆ ਗਈਆਂ ਨੇ, ਕਈ ਲੱਖ ਗੁਣਾ ਵੱਡਾ ਕਰਕੇ। ਤੇ ਉਹ ਕਹਿੰਦੇ ਨੇ ਜਦੋਂ ਉਹਦਾ ਅਧਿਐਨ ਕੀਤਾ ਨਾ, ਤੁਸੀਂ ਖੁਦ ਵੀ ਹੈਰਾਨ ਹੋਵੋਗੇ ਕਿ ਉਹਨਾਂ ਨੇ ਵੇਖਿਆ ਹੈ ਕਿ ਉਸ ਇੱਕ ਖਸਖਸ ਦੇ ਦਾਣੇ ਜਿੰਨਾ ਜਿਹੜਾ ਚੂਹੀ ਦਾ ਦਿਮਾਗ ਲਿਆ ਹੋਇਆ ਸੀ, ਉਹਦੇ ਵਿੱਚ ਕਰੀਬ 2 ਲੱਖ ਸੈੱਲ ਸੀਗੇ। 2 ਲੱਖ ਸੈੱਲ, ਜਾਣੀ ਗਿਣੇ ਵੀ ਜਾ ਸਕਦੇ ਸੀ। ਉਹਦਾ ਜਦੋਂ ਉਹਨਾਂ ਨੇ ਫੋਟੋ ਖਿੱਚੀ ਨਾ, ਤੇ ਉਹ ਸੱਚੀ ਉਹੀ ਲੱਗਦਾ ਸੀ ਜਿਹੜੀ ਮੈਂ ਟੀਵੀ ਵਾਲੀ ਗੱਲ ਕੀਤੀ ਕਿ ਜਿਵੇਂ ਉਹ ਗਲੈਕਸੀ ਹੁੰਦੀ ਹੈ, ਜਿਵੇਂ ਆਕਾਸ਼ ਵਿੱਚ ਚਮਕਦੇ ਤਾਰੇ ਹੁੰਦੇ ਨੇ। ਉਹਨਾਂ ਨੇ ਅਧਿਐਨ ਕਰਨਾ ਸੀਗਾ, ਵਿਗਿਆਨੀਆਂ ਨੇ ਕੀਤਾ ਕਿ ਕਿਸ ਢੰਗ ਦੇ ਨਾਲ ਸੁਨੇਹੇ ਜਿਹੜੇ ਨੇ ਉਹ ਦਿਮਾਗ ਸਾਡੇ ਤੱਕ ਪਹੁੰਚਾਉਂਦਾ। ਸਾਡੇ ਦਿਮਾਗ ਜਿਹੜਾ ਨਾ, ਉਹ ਅਸਲ ਦੇ ਵਿੱਚ ਤਾਰਾਂ ਦਾ ਸਰਕਟ ਹੈ। ਇਸੇ ਦਿਮਾਗ ਨੇ ਤੇ ਬਿਜਲੀ ਖੋਜੀ ਹੈ, ਇਸੇ ਦਿਮਾਗ ਨੇ ਤੇ ਆ ਕੰਪਿਊਟਰ, ਟੀਵੀ ਤੇ ਪਤਾ ਨਹੀਂ ਕੀ ਕੁਛ ਬਣਾ ਧਰਿਆ। ਤੇ ਇਹ ਦਿਮਾਗ ਖੁਦ ਆਪ ਕਿਵੇਂ ਕੰਮ ਕਰਦਾ, ਇਹਦੇ ਬਾਰੇ ਇਹ ਜਿਹੜੀ ਸਟੱਡੀ ਨਵੀਂ ਛਪੀ ਹੈ, ਉਹਨੇ ਦੱਸਦੇ ਨੇ, ਕਹਿੰਦੇ ਨੇ ਕਿ 2 ਲੱਖ ਸੈੱਲ ਉਹਦੇ ਵਿੱਚ ਸੀ ਤੇ ਉਹਨਾਂ ਦੇ ਵਿੱਚ ਕਰੀਬ 84,000 ਜਿਹੜੇ ਨੇ ਨਿਊਰੋਨਸ, ਨਰਵ ਸੈੱਲ ਜਿਨ੍ਹਾਂ ਨੂੰ ਕਹਿੰਦੇ, ਨਰਵ ਸੈੱਲ ਹੁੰਦੇ ਨੇ ਜਿਹੜੇ ਸੁਨੇਹਾ ਅਗਾਂਹ ਤੋਂ ਅਗਾਂਹ, ਅਗਾਂਹ ਤੋਂ ਅਗਾਂਹ ਪਹੁੰਚਾਉਂਦੇ ਨੇ। ਸੋ ਦਿਮਾਗ ਸਾਡਾ ਸਾਰਾ ਨਾੜੀ ਸੈੱਲਾਂ ਨਾਲ ਭਰਿਆ ਹੁੰਦਾ ਤੇ ਉਹ ਸੈੱਲ ਆਪਸ ਦੇ ਵਿੱਚ ਜੁੜੇ ਹੁੰਦੇ ਨੇ। ਬੜਾ ਖੂਬਸੂਰਤ ਜੋੜ ਮੇਲ ਕੁਦਰਤ ਨੇ ਕੀਤਾ ਹੋਇਆ। ਬਿਲਕੁਲ ਐਂ ਹੀ ਲਾ ਲਓ ਜਿਵੇਂ ਕਨੈਕਸ਼ਨ ਲਾਇਆ ਹੁੰਦਾ ਨਾ ਬਿਜਲੀ ਦੀਆਂ ਤਾਰਾਂ ਦਾ, ਕਿ ਇੱਥੇ ਸਵਿੱਚ ਹੈ ਤੇ ਉਹਦੇ ਨਾਲ ਕਨੈਕਸ਼ਨ, ਫਿਰ ਅਗਾਂਹ ਚੱਲ ਗਿਆ ਤੇ ਫਿਰ ਅੱਗੇ ਜਾ ਕੇ ਜਿਹੜਾ ਸਵਿੱਚ ਹੈ ਉਹਦੇ ਨਾਲ, ਤੇ ਉਹ ਸਾਰਾ ਅੰਦਰ ਬਿਜਲੀ ਦੀ ਵਾਇਰਿੰਗ ਹੋਈ ਹੋਈ ਹੈ। ਸੋ ਦਿਮਾਗ ਦੀ ਵਾਇਰਿੰਗ ਦੀ ਜਦੋਂ ਉਹਨਾਂ ਸਟੱਡੀ ਕੀਤੀ ਤਾਂ ਵੀ ਬੜੀ ਇੰਟਰਸਟਿੰਗ ਸਟੱਡੀ ਸੀਗੀ ਤੇ ਵਿਗਿਆਨੀਆਂ ਨੇ ਦੇਖਿਆ ਕਿ ਇੱਕ ਖਸਖਸ ਦੇ ਦਾਣੇ ਜਿੰਨਾ ਜਿਹੜਾ ਦਿਮਾਗ ਹੈ, ਉਹਦੇ ਵਿੱਚ ਕਰੀਬ 2 ਲੱਖ ਦੇ ਕਰੀਬ ਸੈੱਲ ਤੇ 84,000 ਨਰਵ ਸੈੱਲ ਜਿਹੜੇ ਸੁਨੇਹਾ ਪਹੁੰਚਾਉਂਦੇ ਨੇ, ਵਾਇਰਿੰਗ, ਤੇ ਉਹਦੇ ਵਿੱਚ 524 ਮਿਲੀਅਨ ਕਨੈਕਸ਼ਨ ਸੀਗੇ। ਸਾਈਨੈਪਸਿਸ ਉਹਨਾਂ ਨੂੰ ਕਹਿੰਦੇ ਨੇ ਵਿਗਿਆਨ ਦੀ ਭਾਸ਼ਾ ਦੇ ਵਿੱਚ, ਜਿਹੜੇ ਇੱਕ ਦੂਜੇ ਦੇ ਨਾਲ, ਇੱਕ ਸੈੱਲ ਦੂਜੇ ਸੈੱਲ ਨਾਲ ਜੁੜਿਆ ਹੁੰਦਾ। ਤੇ ਇਹਨਾਂ ਸੈੱਲਾਂ ਦੀ ਬਣਤਰ ਵੀ ਅਮੀਬਾ ਵਰਗੀ ਹੁੰਦੀ ਹੈ। ਸੋ ਉਹਦੇ ਤੋਂ ਕਈ ਸਿਨੈਪਸਿਸ ਨਿਕਲਦੇ ਨੇ ਜਿਹੜੇ ਅਗਾਂਹ ਜੁੜੇ ਹੁੰਦੇ ਨੇ। ਸੋ ਇੰਝ ਦਿਮਾਗ ਇੱਕ ਸੁਨੇਹਾ ਜਿਹੜਾ ਹੈ ਉਹ ਇੱਕ ਸਿਰੇ ਤੋਂ ਦੂਜੇ ਸਿਰੇ, ਦੂਜੇ ਤੋਂ ਤੀਜੇ, ਤੇ ਸਾਡੇ ਸਿਰ ਤੋਂ ਲੈ ਕੇ ਸਾਡੇ ਪੈਰਾਂ ਦੀਆਂ ਟਿਪਸ ਤੱਕਰ ਤੇ ਸਾਡੇ ਹੱਥਾਂ ਦੇ ਟਿਪਸ ਤੱਕਰ ਤੇ ਸਾਡੇ ਵਾਲਾਂ ਦੇ ਸਿਰਿਆਂ ਤੱਕਰ ਇਹ ਜਿਹੜੇ ਨਰਵ ਸੈਲਸ ਨੇ ਇਹ ਸੁਨੇਹੇ ਦਿੰਦੇ ਨੇ। ਸੋ ਇਹ ਜਿਹੜਾ ਡਾਟਾ ਕੱਢਿਆ ਹੈ, ਲੱਭਿਆ ਹੈ, ਜਿਹੜੀ ਇੱਕ ਨਵੀਂ ਰਿਸਰਚ ਛਪੀ ਹੈ, ਸੋ ਇਹਦਾ ਮੂਲ ਮਕਸਦ ਹੈ ਕਿ ਮਨੁੱਖ ਦੇ ਅੰਦਰ, ਮਨੁੱਖ ਦੇ ਦਿਮਾਗ ਦੇ ਅੰਦਰ ਕਿੰਨੇ ਸੈੱਲ ਨੇ, ਕਿਸ ਢੰਗ ਦੇ ਕਨੈਕਸ਼ਨਸ ਨੇ, ਉਹਨਾਂ ਦੀ ਸਟੱਡੀ ਵਾਸਤੇ ਹੈ। ਸੋ ਬਈ ਆਪਾਂ ਜਿਹੜੀਆਂ ਗੱਲਾਂ ਕਹਿੰਦੇ ਨੇ ਨਾ ਵੀ ਦਿਮਾਗ ਨਹੀਂ ਫਲਾਣੇ ਦਾ ਹੈਗਾ, ਇਹ ਦਿਮਾਗ ਦੀ ਵਰਤੋਂ ਨਹੀਂ ਕਰਦਾ, ਦਿਮਾਗ ਦਾ ਐਕਚੁਅਲੀ ਕਹਿੰਦੇ ਸਾਰਿਆਂ ਦਾ ਹੀ ਹੁੰਦਾ ਹੈ। ਇਹ ਨਹੀਂ ਕਿ ਦਿਮਾਗ ਤੋਂ ਬਿਨਾਂ ਬੰਦਾ ਕੋਈ ਵੀ ਪੈਦਾ ਨਹੀਂ ਹੁੰਦਾ। ਐਵੇਂ ਤੁਸੀਂ ਗਡੋਆ ਵੇਖੋ, ਛੋਟਾ ਜਿਹਾ ਗਡੋਆ ਹੁੰਦਾ। ਮੈਨੂੰ ਯਾਦ ਹੈ ਜਦੋਂ ਅਸੀਂ ਬਾਇਓਲੋਜੀ ਪੜ੍ਹਨ ਲੱਗੇ ਤੇ ਪਹਿਲੀ ਵਾਰ ਗਡੋਏ ਦੀ ਡਿਸੈਕਸ਼ਨ ਕੀਤੀ ਤਾਂ ਹੈਰਾਨ ਪਰੇਸ਼ਾਨ ਹੋ ਗਏ ਕਿ ਗੰਡੋਏ ਦਾ ਵੀ ਦਿਮਾਗ ਹੈਗਾ। ਸੋ ਇਹ ਚੀਜ਼ਾਂ ਉਸ ਵੇਲੇ ਤੁਹਾਡੇ ਦੇ ਭੇਦ ਖੁੱਲ੍ਹਦੇ ਨੇ ਜਿਉਂ-ਜਿਉਂ ਤੁਸੀਂ ਉਹਦੇ ਅੰਦਰ ਡੂੰਘਾਈ ਦੇ ਵਿੱਚ ਜਾਂਦੇ ਹੋ। ਤੇ ਉਹ ਹੈ ਬੜਾ ਸਿੰਪਲ ਜਿਹਾ ਗੰਡੋਏ ਦਾ ਦਿਮਾਗ, ਕਾਕਰੋਚ ਦਾ ਦਿਮਾਗ ਵੀ ਹੈ, ਹਰ ਜੀਵ ਦਾ ਦਿਮਾਗ ਹੁੰਦਾ ਹੈ, ਬਟ ਛੋਟੇ ਜੀਵਾਂ ਦਾ, ਜਿਹੜੇ ਬਿਲਕੁਲ ਹੇਠਲੇ ਦਰਜੇ ਦੇ ਜੀਵ ਨੇ, ਉਹਨਾਂ ਦਾ ਦਿਮਾਗ ਵਿਕਸਿਤ ਨਹੀਂ ਹੁੰਦਾ। ਮਨੁੱਖ ਨੂੰ ਹੀ ਇਹ ਵਰਦਾਨ ਪ੍ਰਾਪਤ ਹੋਇਆ ਕਿ ਉਹਦਾ ਦਿਮਾਗ ਸਭ ਤੋਂ ਸ਼ਾਤਰ ਹੈ, ਸਭ ਤੋਂ ਤੇਜ਼ ਹੈ। ਤੇ ਕਹਿੰਦੇ ਨੇ ਕਿ ਜਿੰਨਾ ਤੇਜ਼ ਦਿਮਾਗ ਹੈ ਮਨੁੱਖ ਦਾ, ਜੇ ਕਿਤੇ ਉਹ ਸਾਰਾ ਦਿਮਾਗ ਆਪਣੀ ਜ਼ਿੰਦਗੀ 'ਚ ਵਰਤ ਲਵੇ ਤਾਂ ਤੜਥੱਲੀ ਮਚਾ ਦੇ। ਹਾਲਾਂਕਿ ਪੂਰੀ ਜ਼ਿੰਦਗੀ ਦੇ ਵਿੱਚ ਵਿਗਿਆਨੀਆਂ ਨੇ ਇਹ ਤੱਥ ਕੱਢ ਲਿਆ ਕਿ ਮਨੁੱਖ ਆਪਣੇ ਦਿਮਾਗ ਦਾ ਮਸਾਂ ਹੀ ਕੁਝ ਪਰਸੈਂਟ ਹਿੱਸਾ ਵਰਤਦਾ, 90% ਨਹੀਂ ਵਰਤਦਾ।
ਵਿਗਿਆਨੀ ਜਿਹੜੇ ਹੁੰਦੇ ਨੇ ਜਾਂ ਸਾਡੇ ਗੁਰੂ ਜਿਹੜੇ ਨੇ ਜਾਂ ਸਾਡੇ ਪੀਰ ਨੇ, ਉਹਨਾਂ ਨੇ ਆਪਣੇ ਦਿਮਾਗ ਦਾ ਸਾਡੇ ਨਾਲੋਂ ਕਿਤੇ ਵੱਧ ਹਿੱਸਾ ਵਰਤਿਆ ਹੁੰਦਾ ਹੈ। ਇਹੋ ਜਿਹੇ ਵੀ ਵਿਗਿਆਨੀ ਹੈਗੇ ਨੇ ਜਿਹੜੇ ਸਰੀਰਕ ਤੌਰ 'ਤੇ ਬਿਲਕੁਲ ਅਨਫਿਟ, ਬਟ ਮੈਥ ਦੇ ਵਿੱਚ ਅਤੇ ਖੋਜਾਂ ਦੇ ਵਿੱਚ ਬਹੁਤ ਅੱਤ ਦਰਜੇ ਦੇ ਤੇਜ਼। ਸੋ ਦਿਮਾਗ ਕਹਿੰਦੇ ਵੀ ਤੇਰਾ ਮੋਟਾ ਦਿਮਾਗ ਹੈ, ਤੇਰਾ ਪਤਲਾ ਦਿਮਾਗ ਹੈ, ਬਿਲਕੁਲ ਸਹੀ ਗੱਲ ਹੈ। ਜਿੰਨਾ ਤੁਹਾਡੇ ਨਰਵ ਸੈਲਸ ਦੇ ਕੁਨੈਕਸ਼ਨਸ ਜ਼ਬਰਦਸਤ ਨੇ, ਉਨਾ ਹੀ ਦਿਮਾਗ ਛੇਤੀ ਸੁਨੇਹਾ ਵੀ ਦਿੰਦਾ, ਪਰਸੈਪਸ਼ਨਸ ਵੀ ਬਣਾਉਂਦਾ, ਉਨਾ ਹੀ ਇਮੋਸ਼ਨਸ 'ਤੇ ਕੰਟਰੋਲ ਵੀ ਕਰਦਾ। ਸੋ ਦਿਮਾਗ ਅਤੇ ਦਿਲ ਦੋਨਾਂ ਦਾ ਹੀ ਆਪਸ ਦੇ ਵਿੱਚ ਸਰੀਰ ਦੇ ਵਿੱਚ ਬਹੁਤ ਵੱਡਾ ਸੰਬੰਧ ਹੈ, ਕੁਨੈਕਸ਼ਨ ਹੈ। ਅਤੇ ਇਸੇ ਕਰਕੇ ਬਹੁਤ ਸਾਰੀਆਂ ਗੱਲਾਂ ਦਿਮਾਗ ਨਾਲ ਅਤੇ ਦਿਲ ਦੇ ਨਾਲ ਜੁੜੀਆਂ ਹੋਈਆਂ ਨੇ। ਬਹੁਤ ਚੀਜ਼ਾਂ ਜਿਹੜੀਆਂ ਨੇ, ਕਹਿੰਦੇ ਨੇ ਕਿ ਕਿਸੇ ਦੇ ਨਾਲ ਇੰਨਾ ਨਾਰਾਜ਼ ਨਾ ਹੋਵੋ ਕਿ ਉਹਨੂੰ ਤੁਹਾਡੀ ਕਮੀ ਮਹਿਸੂਸ ਨਾ ਹੋਵੇ। ਕਿਉਂ? ਕਿਉਂਕਿ ਜਿਹੜੀ ਨਾਰਾਜ਼ਗੀ ਹੈ ਉਹਨੇ ਤੁਹਾਡੇ ਦਿਮਾਗ ਦੇ ਉੱਪਰ ਅਸਰ ਜ਼ਰੂਰ ਪਾਉਣਾ ਹੈ। ਅਤੇ ਜਦੋਂ ਤੁਸੀਂ ਕਿਸੇ ਨਾਲ ਨਾਰਾਜ਼ ਹੋ ਗਏ ਹੋ, ਬੋਲਦੇ ਨਹੀਂ ਹੋ, ਤਾਂ ਤੁਹਾਡੇ 'ਤੇ ਤਾਂ ਜਿਹੜਾ ਪ੍ਰੈਸ਼ਰ ਹੈਗਾ ਹੈਗਾ, ਅਗਲੇ 'ਤੇ ਵੀ ਪ੍ਰੈਸ਼ਰ ਹੋਣਾ ਹੈ। ਸੋ ਆਪਣੀਆਂ ਭਾਵਨਾਵਾਂ ਨੂੰ ਜਿਹੜੀਆਂ ਅਸੀਂ ਕਹਿੰਦੇ ਮੇਰਾ ਦਿਲ ਨਹੀਂ ਕਰਦਾ, ਮੇਰਾ ਮਨ ਨਹੀਂ ਕਰਦਾ, ਦੂਜੇ ਨੂੰ ਕਹਿੰਦੇ ਤੇਰਾ ਦਿਮਾਗ ਹੈ ਨਹੀਂ, ਤੇਰੇ ਤੇ ਭੂਸਾ ਭਰਿਆ ਪਿਆ ਹੈ, ਇਹਨਾਂ ਸਾਰੀਆਂ ਗੱਲਾਂ ਦਾ ਸੰਬੰਧ ਸਾਡੀ ਬਾਇਓਲੋਜੀ ਦੇ ਨਾਲ ਤਾਂ ਨਹੀਂ ਹੈਗਾ, ਪਰ ਸਾਡੀ ਵਿਵਹਾਰਿਕ ਜ਼ਿੰਦਗੀ ਦੇ ਨਾਲ ਜ਼ਰੂਰ ਹੈਗਾ। ਸਾਡਾ ਦਿਮਾਗ ਅਤੇ ਸਾਡਾ ਦਿਲ ਉਹੀ ਕਰਦਾ ਜੋ ਅਸੀਂ ਇਹਨੂੰ ਕਰਨ ਨੂੰ ਕਹਿੰਦੇ ਹਾਂ। ਜੇ ਅਸੀਂ ਜ਼ਿਆਦਾ ਗੁੱਸੇ ਦੇ ਵਿੱਚ ਹਾਂ ਤਾਂ ਸਾਡਾ ਦਿਲ ਤੇਜ਼ੀ ਨਾਲ ਧੜਕਦਾ। ਅਸੀਂ ਬਹੁਤ ਲਵਿੰਗ ਹਾਂ, ਪਿਆਰ ਸਾਨੂੰ ਬੱਚੇ 'ਤੇ ਪਿਆਰ ਆ ਰਿਹਾ, ਸਾਨੂੰ ਘਰਦਿਆਂ 'ਤੇ ਪਿਆਰ ਆ ਰਿਹਾ, ਅਤੇ ਸਾਡਾ ਦਿਲ ਵੀ ਉਸ ਵੇਲੇ ਬੜੇ ਪਿਆਰ ਦੇ ਨਾਲ ਧੜਕਦਾ। ਸੋ ਇਹਨਾਂ ਨੂੰ ਓਵਰਵਰਕ ਕਰਨ ਤੋਂ ਬਚਾਉਣਾ ਹੈ ਤਾਂ ਆਪਣੀ ਜ਼ਿੰਦਗੀ ਨੂੰ ਸਹਿਜ ਦੇ ਨਾਲ ਭਰ ਲਈਏ। ਸਹਿਜ, ਸਬਰ ਅਤੇ ਸ਼ੁਕਰ ਤਿੰਨ ਸ਼ਬਦ ਨੇ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਅਗਰ ਕੋਈ ਬੰਦਾ ਪਾਲ ਲੈਂਦਾ, ਲੈ ਲੈਂਦਾ, ਤਾਂ ਬਹੁਤ ਸਾਰੀ ਭਟਕਣ ਉਹਦੀ ਖਤਮ ਹੋ ਜਾਂਦੀ ਹੈ। ਕਹਿੰਦੇ ਨੇ ਬਈ ਉਹੀ ਗੱਲ ਕਰ ਰਹੀ ਸਾਂ ਕਿ ਗੁੱਸੇ ਦਾ ਬੰਦਾ ਭਰਿਆ ਹੋਇਆ, ਨਿਆਣਾ ਪੈਦਾ ਹੁੰਦਾ, ਬੱਚਾ ਉਸ ਵੇਲੇ ਰੋਣਾ ਸ਼ੁਰੂ ਕਰ ਦਿੰਦਾ, ਉਹਦਾ ਗੁੱਸਾ ਨਹੀਂ ਖੈਰ ਹੁੰਦਾ, ਉਹ ਤਾਂ ਉਹਦੀ ਇੱਕ ਕਿਸਮ ਦੀ ਪ੍ਰੈਜ਼ੈਂਸ ਹੁੰਦੀ ਹੈ ਕਿ ਮੈਂ ਹੈਗਾ, ਮੇਰਾ ਦਿਲ ਵੀ ਕੰਮ ਕਰਦਾ, ਮੇਰਾ ਦਿਮਾਗ ਵੀ ਕੰਮ ਕਰਦਾ। ਅਤੇ ਜਿਹੜਾ ਬੱਚਾ ਪੈਦਾ ਹੁੰਦਾ ਰੋਂਦਾ ਨਹੀਂ ਹੈ, ਡਾਕਟਰਾਂ ਨੂੰ ਵੀ ਚਿੰਤਾ ਹੁੰਦੀ ਹੈ, ਨਰਸਾਂ ਨੂੰ ਵੀ ਚਿੰਤਾ ਹੁੰਦੀ ਹੈ, ਅਤੇ ਮਾਂ ਪਿਓ ਨੂੰ ਤਾਂ ਉਸ ਤੋਂ ਵੀ ਵੱਧ ਕਿਤੇ ਹੁੰਦੀ ਹੈ। ਸੋ ਰੋਣਾ, ਗੁੱਸਾ ਕਰਨਾ ਇਹ ਸਾਡੀਆਂ ਕੁਦਰਤੀ ਭਾਵਨਾਵਾਂ ਨੇ, ਬਟ ਹੈ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਇਹਨਾਂ ਨੂੰ ਕਿਸ ਹੱਦ ਤੱਕ ਵਰਤਣਾ ਅਤੇ ਕਿਸ ਹੱਦ ਤੱਕ ਇਹਦੀ ਲਗਾਮ ਖੁੱਲ੍ਹੀ ਛੱਡਣੀ ਹੈ। ਲੈਂਦੇ ਹਾਂ ਬ੍ਰੇਕ ਅਤੇ ਬ੍ਰੇਕ ਤੋਂ ਬਾਅਦ ਗੱਲ ਫੇਰ ਕਿਸੇ ਹੋਰ ਵਿਸ਼ੇ ਦੇ ਉੱਪਰ ਤੁਹਾਡੇ ਨਾਲ ਜਾਰੀ ਰੱਖਾਂਗੇ।